ਚੌਥਾ ਪਤੰਗ ਚੜਾਉਣ ਲੱਗਿਆ ਆਪਾਂ ਹੁਣ। ਯਾਰ ਇੱਕ ਵੀ ਨਹੀਂ ਵੱਢਿਆ, ਵਢਾਏ ਵਢਾਇਆ ਵੀ ਨਹੀਂ, ਕੋਈ ਟੁੱਟ ਗਿਆ, ਕੋਈ ਪਾੜ ਗਿਆ। ਮਾੜੀ ਕਿਸਮਤ ਸੋਚਿਆ ਸੀਗਾ।
ਮੂੰਹ ਬਣਾ ਯਾਰ, ਜਿਹਨੇ ਨਜ਼ਰ ਲਾਈ ਆ।
ਨਾ ਯਾਰ, ਮੈਨੂੰ ਤਾਂ ਲੱਗਦਾ ਪੂਰਾ ਬੰਦੇ ਬਣਾਉਣਾ ਪੈਣਾ ਹੁਣ। ਹਾਂ, ਚੜਾਉਣ ਲੱਗਿਆ ਆਪਾਂ ਬਸੰਤ ਦਾ ਪਹਿਲਾ ਪਤੰਗ। ਬਾਬਾ ਮਿਹਰ ਕਰੇ, ਵੱਢਿਆ ਨਾ ਜਾਵੇ। ਹਾਂ, ਬਾਬੇ ਨੇ ਮਿਹਰ ਕਰਤੀ। ਯਾਰ ਮੈਂ ਜਦੋਂ ਟੁੱਟ ਗਿਆ।
ਉਹ ਤੈਨੂੰ ਚਾਹ ਚੂਹ ਦਾ ਟਾਈਮ ਨਹੀਂ ਤੇਰਾ ਕੋਈ, ਸਾਲਾ ਸਵੇਰ ਦਾ ਲੱਗਿਆ ਹੋਇਆ ਲੈ।
ਕਹਿੰਦੇ ਗਗੜੇ ਵਾਲੇ ਦਿਲਪ੍ਰੀਤ ਨੇ ਚੱਲੇ ਚੱਲੇ ਕਰਾਈ ਪਈ ਇੱਥੇ। ਟਿਕਣ ਦਿੰਦਾ ਕਿਤੇ ਯਾਰ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਘੈਂਟ ਹੋਵੋਗੇ। ਜਿਹਦਾ ਬੇਸਬਰੀ ਤੋਂ ਇੰਤਜ਼ਾਰ ਸੀ, ਉਹ ਦਿਨ ਅੱਜ ਆ ਚੁੱਕਿਆ ਏ। ਅੱਜ ਆ ਜੀ ਬਸੰਤ ਪੰਚਮੀ। ਮੇਰੇ ਵੀਰੋ, ਐਨਕਾਂ ਸ਼ਨਕਾਂ ਲੱਗ ਚੁੱਕੇ ਨੇ ਮੁੰਡੇ ਤਿਆਰ। ਨਾ ਨਹਾ ਲਿਆ ਸੀ? ਅੱਛਾ, ਨਹਾ ਲਿਆ ਮੁੰਡਾ। ਰੌਣਕਾਂ ਦੇਖ ਸਕਦੇ ਹੋ। ਪਰ ਪਤੰਗ ਪਤੰਗ ਚੜ੍ਹ ਨਹੀਂ ਰਹੇ ਨੇ। ਤੂੰ ਕੁੱਟ ਖਾਂਦੀ ਰਿਹਾ ਕਰ, ਤੈਨੂੰ ਪਤਾ ਨਹੀਂ ਕਾਪੀਰਾਈਟ ਆ ਜਾਂਦਾ ਵਿੱਚ। ਮਾਰੇ ਨੇ ਮੁੰਡੇ, ਬਿਨਾਂ ਨਹਾਤੇ ਵੀ ਆ ਚੁੱਕੇ ਨੇ ਕਈ ਸਾਡੇ, ਕਈ ਨਹਾ ਗਏ ਨੇ, ਕਈ ਬਿਨਾਂ ਨਹਾਤੇ ਆ ਗਏ। ਹਾਂ, ਚੜਾਉਣ ਲੱਗਿਆ ਆਪਾਂ ਬਸੰਤ ਦਾ ਪਹਿਲਾ ਪਤੰਗ। ਬਾਬਾ ਮਿਹਰ ਕਰੇ, ਵੱਢਿਆ ਨਾ ਜਾਵੇ। ਹਾਂ, ਬਾਬੇ ਨੇ ਮਿਹਰ ਕਰਤੀ, ਨਜ਼ਰ ਲਾਤੀ ਸਾਡੇ ਲੋਕਾਂ ਨੇ ਕਰਾ ਕੇ ਰੱਖੇ ਨੇ। ਚੜਾਤਾ ਗਾਂਧੀ ਨੇ, ਸਾਡੇ ਪਿੰਡ ਦੀ ਸ਼ਾਨ ਗਾਂਧੀ ਸਰਪੰਚ। ਉਹ ਸਾਡੇ ਪਿੰਡ ਦਾ ਪਤੰਗ ਐ ਚੜਦੇ ਨੇ, ਦੋ ਚਾਰ ਪਤੰਗ ਚੜਦੇ ਨੇ। ਉਹ ਵਿੱਕੀ ਲੱਗਾ, ਵਿੱਕੀ। ਉਹ ਮੁੰਡਾ ਹੋਈ ਹੈ ਜੀ, ਜਿਹਦੀ ਪੱਗ ਬੰਨੀ ਸੀ ਆਪਾਂ ਨੇ, ਪ੍ਰਭ।
ਉਰੇ ਲਿਆ ਯਾਰ, ਮੈਂ ਕਿਹੜਾ ਚਲੋ ਮੈਂ ਕਿੰਨੇ ਕਿੰਨੇ ਉੱਡਦਾ।
ਗਾਂਧੀ ਨੇ ਨਜ਼ਰ ਲਾਤੀ। ਕੀ ਹੋਇਆ ਯਾਰ ਇਹ?
ਯਾਰ ਮੈਂ ਟੁੱਟੇ ਗਿਆ। ਚੌਥਾ ਪਤੰਗ ਚੜਾਉਣ ਲੱਗਿਆ ਆਪਾਂ ਹੁਣ। ਯਾਰ ਇੱਕ ਵੀ ਨਹੀਂ ਵੱਢਿਆ, ਵਢਾਏ ਵਢਾਇਆ ਵੀ ਨਹੀਂ ਕੋਈ, ਟੁੱਟ ਗਿਆ ਕੋਈ, ਪਾੜ ਗਿਆ। ਮਾੜੀ ਕਿਸਮਤ ਸੋਚਿਆ ਸੀਗਾ।
ਮੂੰਹ ਬਣਾ ਯਾਰ ਜਿਹਨੇ ਨਜ਼ਰ ਲਾਈ ਆ।
ਮੈਂ ਯਾਰ ਮੈਨੂੰ ਤਾਂ ਲੱਗਦਾ ਪੂਰਾ ਬੰਦੇ ਬਣਾਉਣਾ ਪੈਣਾ ਹੁਣ। ਨਜ਼ਰ ਨਹੀਂ ਆ ਚੜਾਉਣੀ ਨਹੀਂ ਆਉਂਦਾ ਆਪਾਂ ਨੂੰ। ਮੇਰੇ ਗੱਲ ਤਾਂ ਇਹ ਆ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਯਾਰ। ਮੈਂ ਕਹਿੰਦਾ ਚੱਲ, ਕਹਿੰਦਾ ਜਵਾਕ ਖੇਡਦੇ ਨੇ, ਖੇਡ ਲਵਾਂਗੇ, ਕੀ ਫਾਇਦਾ।
ਆਸਮਾਨ ਨੇ ਸਾਫ਼ ਕਰ ਦੇਣਾ ਆਪਾਂ, ਤੂੰ ਦੇਖੀ ਚੱਲ।
ਅੱਛਾ ਨਾ ਯਾਰ, ਤੂੰ ਤੋੜ ਤੇ ਯਾਰ ਕੰਮ
ਆ ਕਿਹਦੀ ਡੋਰ ਆ ਗਈ? ਤੋੜ ਦੇ।
ਆ। ਚੱਕ ਲੈ ਜੋ ਡੋਰ
ਆ ਪਹਿਲਾਂ ਸੰਤ ਵੀ ਆ ਵੱਢ ਯਾਰ, ਕਿਹਦਾ ਇਹ?
ਗਾਂਧੀ ਦਾ ਹੀ ਵੜਦਾ ਮੈਂ ਤਾਂ ਚਲੋ ਨੇੜੇ ਆ ਨਾ, ਉਹ ਤਾਂ ਹੀਰੋ ਹੀ ਬਣੀ ਜਾਂਦੇ ਨੇ ਚਾਹੇ ਮੂੰਹ ਤੇ ਗਾਜਰੀ ਹੀ ਆ।
ਇਹੀ ਵੱਢ ਯਾਰ, ਵੱਢ ਕੇ ਪਰੇ।
ਸੋਹਣਾ ਬਣ ਗਿਆ ਹੀਰੋ। ਕਿਹੜਾ ਦੀ ਹੀਰੋ? ਉਹ ਮੈਂ ਹੀਰੋ ਉਧਰ ਦਿਖਾ ਦਿਖਾ ਉਹ ਹੀਰੋ ਠੀਕ ਹੈ।
ਕਿੱਥੇ ਹੀਰੋ? ਕਿੱਥੇ ਆ ਵੀਡੀਓ? ਆ ਹੀਰੋ ਸੀ ਗਾਂਧੀ ਦਾ ਵੀ ਵੱਡੇ ਦੀ ਹੋਣਾ ਨਾ
ਗਾਂਧੀ ਦੇ ਗਾਂਧੀ ਦਾ ਕਿਉਂ ਮਾਰਾ ਵੇ ਆਇਆ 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 ਫਸ ਗਿਆ ਪਤੰਗ ਕਿਉਂ ਹੋ ਸਾਡਾ ਉਹਦਾ ਆਲਮ ਬਹੁਤ ਨਹੀਂ ਲੱਗਣਾ ਹੁੰਦਾ। ਹੂੰ ਸਾਲਾ ਚੱਲ ਇਹਦਾ ਗਾਂਧੀ ਬੱਚਾ ਵੀ ਤੂੰ, ਗਾਂਧੀ ਬੱਚਾ ਹੈ ਵੀ
ਬੱਚਾ ਗਾਂਧੀ ਤੂੰ ਹਜੇ, ਬੱਚਾ ਹਜੇ ਤੂੰ।
ਤੂੰ ਜੰਮਿਆ ਨਹੀਂ ਸੀ ਨਾ ਯਾਰ, ਚੁਗੜੀ ਪੀਣ ਲੱਗ ਗਿਆ ਸੀ। ਚੱਲ ਇੱਕ ਹੋਰ ਗਿਆ ਗਾਹ ਨਹੀਂ ਪਾਈਦਾ ਆਪਾਂ ਪਿਆਰ ਨਾਲ ਬਸ।
ਇੱਕ ਹੋਰ ਵੜਤਾ।
ਹਾਂ
ਝੰਡੀ ਰੱਖਣੀ ਆ ਹੁਣ ਆਪਾਂ ਕਰਕੇ।
ਤੂੰ, ਮੈਂ ਕਹਿੰਦਾ ਤੂੰ ਯਾਰ ਬਸ। ਉਹ ਦੋ ਗਾਂਧੀ ਫਸ ਗਿਆ।
ਆ ਲੈ।
ਆ ਕੀ ਆ? ਆ ਪਰੇ ਕਰੀ ਤੂੰ। ਤੋੜ ਦੇ, ਤੋੜ ਦੇ ਯਾਰ, ਤੋੜ ਦੇ ਕਰ ਯਾਰ, ਡਾਣਾ ਲੈ ਕਰ।
ਮਿਲ ਗਿਆ ਪਤੰਗੇ, ਮਿਲ ਗਿਆ। ਆ ਜਾ ਹੁਣ ਤੂੰ।
ਨਾ ਕਿਉਂ ਗਾਂਧੀ ਬੱਚਾ ਯਾਰ ਤੂੰ।
ਚੱਲ
ਉਹ ਸਾਰੇ ਮੇਰੀ ਦੋਂਦੀ ਸੀਗੀ।
ਗਾਂਧੀ ਨੇ ਗਾਂਧੀ ਨੇ ਐ ਨਹੀਂ ਦੇਖਣਾ ਵੀ ਇੱਕ ਹੋਰ ਜਾਊਗਾ ਹੁਣ। ਲੈ ਸਾਇਲੀ ਤਾਂ ਵਿਚਾਰੇ ਨੇ ਡਰੇ ਬਹੁਤ ਆ। ਤਰੰਗੇ ਨਾਲ ਹੋ ਰਿਹਾ ਤਾਂ, ਤਰੰਗੇ ਨਾਲ ਹੋ ਰਿਹਾ, ਤਰੰਗੇ ਨਾਲ। ਉੱਤੇ ਦੇਖੀ, ਤਰੰਗੇ ਨਾਲ।
ਹੁਣ
ਚੱਲ ਓਏ
ਆਇਆ ਝੰਡੀ ਕੀਤੀ ਵੀ ਹੈ ਕਹਿੰਦੇ।
ਯਾਰ, ਮੈਂ ਦੱਸੀ ਜਾਂਦਾ ਫਿਰ ਬਾਬਾ ਨਾਨਕ ਨਾਮ।
ਚੜਦੀ ਕਲਾ।
ਮੈਂ ਯਾਰ ਪਹਿਲਾਂ ਵੈਸੇ ਹੀ ਮੈਂ ਕਦੇ ਪਾੜ ਦਿੰਦਾ ਸੀਗਾ, ਕਦੇ ਨਹੀਂ। ਵੈਸੇ ਸੱਚੋ ਪਾੜੇ ਕਦੀ। ਇੱਕ ਹੋਰ ਵੱਢਿਆ ਗਿਆ
ਵੜਤਾ ਇੱਕ ਹੋਰ ਆਪਾਂ। ਹੁਣ ਆ ਗਾਂਧੀ ਆ ਗਿਆ ਫੇਰ।
ਹੁਣ। ਚੌੜਾ ਜਿਹਾ ਹੈ ਓਏ, ਚੌੜਾ ਜਿਹਾ ਹੋ ਕੇ ਝੁਕਾਉਣ ਦੇ ਮਾੜਾ ਜਿਹਾ ਹੁਣ। ਮੈਂ ਵੱਡੇ ਜਾਵੇ ਹੈ।
ਛਾਤੀ ਜੀ ਕੱਢ ਹੁਣ।
ਹੁਣ ਹੋਰ ਜਾਊਗਾ ਇੱਕ ਤਰੰਗਾ, ਫਿਰ ਜਾਊਗਾ ਹੁਣ।
ਪਤੰਗ ਕਿੱਥੇ ਆਪਣਾ ਆ ਰਿਹਾ?
ਚੱਲ ਓਏ,
ਚੱਕ ਤੇ
ਕਹਿੰਦਾ ਚੱਲ ਓਏ, ਚੱਲ ਓਏ ਫਿਰਦੀ ਐ ਉਹਨਾਂ ਦਾ। ਚੱਲ ਜਵਾਕ ਨੇ ਆ। ਗਾਂਧੀ ਤੇਰਾ, ਗਾਂਧੀ ਦਾ ਥੱਪੜਾ ਇੰਨੇ ਕਰਨਗੇ ਹੁਣ ਬੱਚੇ ਤੰਗ ਰਹੀ ਹੈ ਤੇਰੇ।
ਆ ਵੀ ਚੱਕ ਦੇ ਹੁਣ।
ਚੱਲ ਓਏ,
ਚੱਕ ਦੇ।
ਚੱਲ ਚੱਲ। ਕਹਿੰਦੇ ਗਗੜੇ ਵਾਲੇ ਦਿਲਪ੍ਰੀਤ ਨੇ ਚੱਲ ਹੀ ਚੱਲ ਹੀ ਕਰਾਈ ਪਈ ਐ ਇੱਥੇ। ਟਿਕਣ ਦਿੰਦਾ ਕਿਤੇ ਯਾਰ? ਉਈਓ ਮੈਂ ਵੱਡੇ ਆ। ਰੁਕੋ ਯਾਰ, ਹੁਣ ਮੇਰੇ ਨਾਲ ਵੇਖਣ।
ਕਿਉਂ ਮੰਨਦਾ ਫਿਰ
ਪੂਰਾ।
ਨਹੀਂ ਯਾਰ, ਇੱਕ ਪਤੰਗ ਸਾਡਾ ਹੋਰ ਟੁੱਟ ਗਿਆ। ਕੋਈ ਕਿਹਨੇ ਨਜ਼ਰ ਲਾਤੀ ਯਾਰ।
ਇਹਨੇ ਨਜ਼ਰ ਲਾਈ ਆ।
ਉਹ ਰਿਆ ਗਾਂਧੀ ਗੋਲ ਚ ਕੇ ਆ ਕੇ ਗਾਂਧੀ। ਹੁਣ ਦੇਖਿਓ ਅਸਮਾਨ ਸਾਫ਼ ਕਰ ਦੇਣਾ ਆਪਾਂ ਨੇ ਸਾਰਾ।
ਲਾ ਲਾ ਕੇ
ਆਸਮਾਨ ਸਾਫ਼ ਹੁੰਦਾ ਗੜੇ ਪੰਦਾ ਦੇਖਿਓ ਮੇਰੇ ਵੀਰੋ। ਉੱਤੇ ਧਿਆਨ ਰੱਖੀ।
ਗਾਂਧੀ ਨੇ ਰਾਤ ਛੱਡ ਭੈਣ ਬੈਠ ਕੇ ਛੱਡਿਆ ਹੈਗਾ।
ਆ ਬਾਈ ਬਾਹਰ ਚੱਲ ਗਈ।
ਇਹ ਵੀ ਜਾਊਗਾ ਦੇਖੀ। ਇਹ ਬੇਟੇ ਆਣਾ ਕਿਉਂ ਕਿੱਧਰ ਰੱਖੀ ਕਰੀ ਜਾਂਦਾ ਥੱਲੇ? ਹਾਂ ਖੜ ਜਾ, ਉਹ ਪਤੰਗ ਫੜ ਕੇ ਲੈ ਜਾ।
ਕੀ ਕਹਿੰਦਾ ਇਹ? ਦੋ ਮਿੰਟ ਮਾਮੇ
ਦੋ ਮਿੰਟ ਰੁਕ ਜਾ, ਚੱਲ ਰੱਖ ਦੇ।
ਬੰਨੀ ਹੋਈ ਆ, ਮੈਂ ਤੈਨੂੰ ਕਹਿ ਦਗਾ ਬਤਾ ਲਾ, ਮੈਂ ਕਿਹਾ ਤੋੜੀ ਆ ਗੱਠੇ ਕੱਢੀ ਆ। ਆ ਯਾਰ ਕਾਲੀ ਬਣੀ ਦੀ ਆ, ਇਹ ਤੇ ਚੱਕਰ ਪਾਉਂਦੀ ਆ। ਬਤਾ ਬਤਾ।
ਯਾਰ ਤੋੜ ਦੇ ਯਾਰ, ਕੀ ਕਰੀ ਜਾਂਦੇ ਹੋ ਯਾਰ? ਗੁੱਸਾ ਜਿਹੜਾ ਯਾਰ, ਮੈਨੂੰ ਗੁੱਸਾ ਆ ਰਿਹਾ ਕਸਮ ਲੱਗੇ। ਤੇ ਚੱਲੇ ਵੀਡੀਓ ਰਹੀ ਆ ਮੈਂ ਇਹ ਜਾਨੂੰ ਕਹਿੰਦੇ ਵੜ ਜਾਣਾ, ਮੈਂ ਗਾਂਧੀ ਢਾ ਲੈਣਾ ਫਿਰ ਅੱਜ।
ਚੱਲ ਚੱਲ ਚੱਲ।
ਇਹ ਤੀਸ ਮਾਰ ਖਾਨ ਬਣੀ ਜਾਂਦੇ ਨੇ ਪਿੰਡ ਵਾਲੇ ਸਾਡੇ। ਉਹ ਲੈ
ਦੋ ਮਿੰਟ।
ਵੱਡਾ
ਉਹ ਪਹਿਲਾਂ ਨੂੰ ਡੋਰ ਲੋਟ ਕਰੋ। ਆ ਕਾਲੀ ਦੀ ਆ, ਇਕੱਠੀ ਕਰ ਸਾਲੀ।
ਕੀ ਹੋ ਗਿਆ ਵੀਰੇ?
ਆ ਲੱਗਿਆ ਕਰਨ ਮੁੰਡਾ ਹੁਣ। ਕਿੱਥੇ ਦਾ ਪਤੰਗ ਪੀਲਾ ਆ? ਹਾਂ ਗਾਂਧੀ ਕਹਿੰਦਾ ਮੇਰੇ ਨਾਲ ਸਿੱਧਾ ਨਾਲ ਲਈ ਕਰਨ ਵੀਰੇ, ਠੀਕ ਆ?
बहुत तेज हो रहा है।
ਕਿੱਥੇ ਆ ਹੁਣ? ਕਰਨਾ ਵੱਡੂ ਕਾਕਾ ਬਣਾਉਂਦਾ ਇਹ ਆਪਕੋ ਅਭੀ ਪਤਾ ਚੱਲ ਜਾਏਗਾ। ਵੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖੋ, ਬਹੁਤ ਘੈਂਟ ਹੋਣ ਵਾਲਾ। ਓਏ ਓਏ ਯਾਰ ਚੱਲ ਕੋਈ ਨਹੀਂ, ਲੱਸੀ ਹੋ ਗਈ ਫਿਰ ਕੀ ਹੋ ਗਿਆ? ਇਹ ਤਾਂ ਲੱਸੀ ਕਰਾ ਲਈ, ਹੁਣ ਤੂੰ ਵੀ ਕਰਾ ਲਾ।
ਦੋ ਮਿੰਟ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਹੈ ਕਹਾ ਦੋ ਮਿੰਟ ਹੋ ਜਾਣਾ, ਟੇਪ ਲਾ ਲਾਂਗਾ ਨਾ ਫਿਰ ਕਰਾਉਂਗਾ। ਟਾਲਾ ਜਿਹਾ ਹੋ ਗਿਆ।
ਚੱਲ ਗਾਂਧੀ, ਕੋਈ ਚੱਕਰ ਨਹੀਂ ਵੀਰੇ। ਉਹ ਜਾਂਦਾ ਇੱਕ ਵੱਡਿਆ ਚਿੱਟਾ ਆ, ਉਹ ਵਿੱਕੀ ਲੱਗਾ ਜੀ ਹੁਣ ਵਿੱਕੀ ਬੜਾ ਮੁੰਡਾ ਆਪਣੇ ਬਲੌਗ 'ਚ ਦੇਖਿਆ ਹੋਣਾ ਤੁਸੀਂ ਕਈ ਵਾਰ।
ਫੁੱਲ ਚ ਕੱਢ ਦੇ ਭੈਣ। ਉਹ ਦਲਵਰ ਮਾੜੇ ਆ ਫੁੱਲ ਚ ਕੱਢ ਦੇ।
ਹਾਂਜੀ ਸਰ। ਉਧਰ ਡਾਂਸਰ ਨੱਚਣ ਲੱਗੇ ਮੁੰਡੇ।
ਉਹ ਇੱਧਰ ਮੈਨੂੰ ਵੀ ਲਈ
ਉਹ ਪਰੀ ਕੌਣ ਚੜਾਉਂਦਾ?
ਆ ਦੇ ਮੈਂ।
ਕਹਿੰਦੇ ਸਵੇਰੇ ਪਤੰਗ ਵਾਲੇ ਹੁਣ ਪਰੀਆਂ ਤੇ ਆ ਗਏ।
ਉਹ ਦੋਵੇਂ ਗਏ, ਇਹ ਦੋਵੇਂ ਗਏ, ਦੇਖ ਤਾਂ ਸਹੀ।
ਚੱਲ ਓਏ, ਦੋਨੇ ਵੜਤੇ ਆ। ਡੋਰ ਫੜੀ ਯਾਰ।
ਨਾ ਪੜਦੀ ਮੇਰਾ। ਉਹ ਪਤੰਗ ਪਿਆ ਨਹੀਂ ਕੋਈ ਥੱਲੇ।
ਆ ਚੜਾ ਲਾ ਗੁਰੂ ਜੀ ਓਏ, ਚੜਾ ਚੜਾ ਲੜ।
ਲਿਆ ਆਇਆ ਆਇਆ।
ਖੜ ਜਾ, ਰੁਕ ਜਾ, ਰੁਕ ਜਾ, ਰੁਕ ਜਾ।
ਬਾਏ ਬਾਏ ਬਸ ਨਹੀਂ ਹਾਂ ਤੂੰ ਨਾਲੇ ਪਤਾ ਨਹੀਂ ਕਿੰਨੇ। ਉੱਧਰ ਦੇਖੋ ਜਵਾਕ ਤਾਂ ਪਤੰਗ ਲੁੱਟਦੇ ਹੁੰਦੇ ਨੇ। ਮੇਰਾ ਚਾਚਾ ਪਤੰਗ ਲੁੱਟਣ ਲੱਗਿਆ, ਫੜ ਲਿਆ ਫੜ ਲਿਆ। ਲੋਕਾਂ ਦੇ ਕੋਠੇ ਜਾ ਜਾ ਪਤੰਗ ਲੁੱਟਣ ਲੱਗਿਆ ਇਹ। ਕੀ ਗੱਲ ਆ ਚਾਚਾ? ਆਹ ਦੇਖੋ ਕਿਵੇਂ ਪਾੜ ਪੂੜ ਕੇ ਸੱਟੇ ਪਏ ਨੇ ਲੁੱਟੇ ਪਤੰਗ ਸਾਰੇ। ਪਹਿਲਾਂ ਪਤੰਗਾਂ ਦੇਖੀ ਜਾਂਦੇ ਨੇ। ਆ ਲੈ ਜਾ, ਜਾਣੇ ਲੱਗੇ ਹੈ
ਮੇਰੇ ਪਰੀ ਆਈ ਸੀ ਵੀਰੇ।
ਪਰੀ ਆ ਪਈ ਆ ਯਾਰ, ਲੈ ਜਾ। ਇਹ ਹੈਗੇ ਸਾਢੇ ਤਿੰਨ ਸੌ ਦੀ।
ਇਹ ਨਹੀਂ।
ਤੇ ਇਹ ਡੋਰ ਦਾ ਦੇਖ ਨਾਲ ਬੰਨਿਆ ਹੋਇਆ ਸੇਬਾ।
ਔਰ ਦੋ ਹੀ ਆਈ ਸੀਗੀ ਹੁਣੀ ਹੁਣੀ।
ਕਿਹੜੀ ਆ ਮੁੰਡਾ ਪਤੰਗ ਲੋਟਾ ਫਿਰਦਾ ਜੀ ਚਾਹੇ ਇਹ ਬਿੰਦਰ ਵੀਰੇ ਦਾ ਮੁੰਡਾ।
ਆਈ ਸੀਗੀ। ਪਰੀ ਆਈ ਸੀ।
ਪਰੀ ਆਈ ਸੀ? ਕਿੱਥੇ ਆਈ ਸੀ?
ਪੂਰੀ ਆਈ ਸੀਗੀ, ਪਤਾ ਨਹੀਂ ਕਿੰਨੀ ਸੀ।
ਦੇਖ ਲੈ ਇੱਥੇ ਹੋਣੀ ਆ। ਹਾਰ ਗਿਆ ਹੁਣ ਤਾਂ ਚੜਨਾ ਨਾ, ਚੜ ਰਿਹਾ ਨਾ।
ਉਹ ਤੈਨੂੰ ਚਾਹ ਚੂਹ ਦਾ ਟਾਈਮ ਨਹੀਂ ਤੇਰਾ ਕੋਈ, ਸਾਲਾ ਸਵੇਰ ਦਾ ਲੱਗਿਆ ਹੋਇਆ। ਲੈ ਲੈ ਵਢਾਣਾ ਹੀ ਆ। ਚਾ ਬੱਸ ਕਰ, ਲੈ ਫੜ ਚਾਹ ਚੱਕਣ ਲਈ।
ਗਿਆ ਉਹ ਬਸ
ਆ ਚਾਹ ਚੱਕ, ਆ ਚਾਹ ਪਈ ਆ, ਉਧਰੋਂ ਪਤੰਗ ਹੀ ਲੱਗੀ ਪਈ ਇਹਨੂੰ। ਚੱਲ
ਉੜਤਾ ਹੋ ਜਾਂਦਾ ਹੁਣ ਪਤੰਗ। ਚੱਕ ਚੱਕ ਦੇ
ਚੱਲ
ਕਿੱਥੇ ਚੱਲ।
ਉਹ ਦੇਖ
ਹੱਥਾਂ ਨਾਲ ਹਾਲ ਨਾਲ ਉਂਗਲਾਂ ਚੜਾ ਲਈਆਂ ਸੀਗੀਆਂ, ਇੱਧਰ ਹੋ ਗਿਆ।
ਲੈ ਕੱਢੀ ਆ ਗੋਲ ਚ, ਖੋਲ ਗੱਡੀ, ਗੋਲ ਗੱਡੀ ਉੱਥੇ ਕਾਸਾ ਪੈਣਾ, ਛੱਡ ਦੇ ਦੋ ਮਿੰਟ ਲਈ।
ਹੁਣ ਆ ਰਹਿ ਗਏ ਦੋ ਕੁ, ਥੋੜੇ ਕੁ ਉਹ ਪਏ ਨੇ ਬਸ। ਹੁਣ ਤਾਂ ਵੀ ਸ਼ਾਮ ਹੋ ਚੁੱਕੀ ਆ, ਸਵੇਰ ਦੇ ਲੱਗੇ ਹੋਏ ਚੜਾਉਣ। ਵੱਡੀ ਇਹਦੇ ਭਾਈ ਗਏ ਨੇ, ਉਂਗਲਾਂ ਵਢਾ ਲੀਆਂ, ਦੋਵੇਂ ਪਤੰਗ ਚੜਾਉਣੇ ਆ ਬਸ, ਫਿਰ ਸਮਾਪਤੀ ਕਰ ਦੇਣੀ ਆ। ਹੈਂ ਉੱਪਰ ਚੱਲ
ਉੱਪਰ ਹੈਨਾ, ਪਤਾ ਕੀ ਹੈ ਨਾ, ਉੱਪਰ ਸਾਡਾ ਮੋੜ ਜਾਂਦੇ ਨੇ ਪਤੰਗ ਕਿਧਰ ਨੂੰ, ਮੇਰਾ ਮੁੜਦਾ ਹੀ ਨਹੀਂ।
ਉੱਤੇ ਚੜਾਉਣਾ ਯਾਰ ਦਾ ਨਾ। ਚੱਲ ਚੱਕ ਫੜ ਨਾ ਤੋੜਤੀ ਯਾਰ, ਤੂੰ ਕੀ ਆ ਯਾਰ।
ਕਿਉਂ ਚੜਾ ਦੀਏ? ਹਾਂ ਤੇ ਵੀ
ਨਹੀਂ ਲੈ
ਫੜੀਆ ਫੜੀਆਂ ਫੜੀ, ਮੂੰਹ ਚ ਪਾ ਲੈ ਨੂੰ, ਮੂੰਹ ਚ ਪਾ ਲੈ।
ਲੱਗ ਰਹੇ ਨੇ ਪਿੱਛੇ ਮੱਛੀ ਨਾਲ। ਕੀ ਬਣੀ? ਚਲੋ ਉਹ ਮੂੰਹ ਚ ਪਾ ਲਗਾ ਨਾ। ਗਾਇਸ ਚਾਹ ਪੀ ਲਓ। ਬਸ ਉੱਤਰ ਕੇ ਖਾਲੀ ਹੋ ਗਿਆ ਸਾਰਾ ਆਸਮਾਨ। ਚੱਲੀਏ ਬਸ ਅਸੀਂ ਵੀ।
ਲਿਆ ਹਾਂ ਲਾਸਟ ਆ ਇਹ ਬਸ, ਹੁਣ ਵੱਢ ਕੇ ਉਤਰਨਾ ਇਹਨੇ।
ਲਾਸਟ ਚੜਾਉਣਾ ਲਾਸਟ। ਚੱਲ ਦੇਖ ਲੈਂਦੇ ਆ ਉਹਦਾ ਤੈਨੂੰ ਵੱਡੇ ਤੈਨੂੰ।
ਜਾ ਵੀ ਸਾਲਾ ਤੂੰ ਵੀਡੀਓ ਬਣਾਉਣਾ ਜਾ ਸਾਲੇ ਵੱਢਿਆ ਜਾਂਦਾ ਤੂੰ ਨਾ ਜਾ ਤੂੰ ਸਾਲੇ ਤੂੰ ਸਾਲਾ ਸੱਤ ਸੱਤ ਅੱਠ ਅੱਠ ਪਤੰਗ ਵੜਦਾ ਇੱਕ ਪਤੰਗ।
ਹੂੰ ਆਹੋ ਵੜਦਾ ਉਹਨੂੰ।
ਆ ਗਈ ਆ ਇਹ,
ਕਿਹੜਾ ਡੋਰ ਦੇ ਯਾਰ, ਕਿਵੇਂ ਵਿਛਾਈ ਪਈ ਆ ਸਾਰੀ ਕਿਤੇ।
ਤੂੰ ਸਾਲਾ ਉੱਪਰ ਵੀ ਇਹਨਾਂ ਨੇ
ਉੱਪਰ ਫਿਰੀ ਜਾਂਦਾ ਨਾ ਫਿਰੀ ਜਾਂਦਾ। ਚੱਲ ਚੜਾ
ਪੁਰਾਣਾ ਕਿਹੜੋ ਰੋਣ
ਮੈਨੂੰ ਪਤੰਗ ਉਤਰ ਜਾਣੇ ਸਾਰੇ
ਲਾ ਚੜਾਉਣਾ ਇੱਕ ਵਾਰ ਤੇ ਲੌਂਗ ਕਰਾਉਣੀ ਆਪਾਂ ਨੇ।
ਵੀ ਦੁਬਾਰਾ ਚੜਾਓ ਹੈ। ਚੜਾਤਾ ਉਹ ਚੜਾਉਣਾ ਔਖਾ ਨਾ, ਊਂ ਉੱਪਰੋਂ ਐਂ ਚੜ ਜਾਂਦਾ
ਭਰਾਵਾ, ਇਹਦਾ ਚੜਾਉਣ ਵਾਲਾ ਚਾਹੀਦਾ ਹੁੰਦਾ।
ਉਹ ਜੋ ਤੂੰ ਹੈ ਨਹੀਂ ਨਾ।
ਲਾ ਦੀ ਨੀ ਤੂੰ ਰਹਿ ਜਾ, ਤੂੰ ਨਾ।
ਆਹੋ
मरना तेरे को डर नहीं लगता?
ਨੈਸ਼ ਆ ਤੂੰ, ਕਦੇ ਤਾਂਬਾ ਬੰਨਿਆ ਹੋਇਆ ਜੀ, ਕਦੇ ਤੂੰ ਨੈਸ਼ ਆ, ਕਦੇ ਉਹ ਆ, ਕਦੇ ਗੱਠ ਟੁੱਟ ਗਿਆ ਜੀ।
ਉਹ ਨਹੀਂ, ਉਹ ਕਹਿੰਦਾ ਡਬਲ ਕਰੀ ਫਿਰਦਾ ਮੂਹਰੋਂ, ਮੂਹਰੋਂ ਡਬਲ ਕਰੀ ਫਿਰਦਾ ਵਿਚਾਰਾ ਉਹ।
ਤੂੰ ਤਾਂ ਨਾਲ ਕਰਾ ਕੇ ਆਇਆ ਸੀ ਨਾ, ਤੂੰ ਤਾਂ ਨਾਲ ਕਰਾ ਕੇ ਆਇਆ ਸੀ ਉਹਦੇ
ਉਹ ਜਵਾਕ ਆ ਯਾਰ ਉਹ, ਉਹ ਜਵਾਕ ਆ ਯਾਰ ਉਹ।
ਨਾ ਜਵਾਕ।
ਕਹਿੰਦਾ ਯਾਰ ਕਾਹਨੂੰ, ਤੈਨੂੰ ਪਤਾ ਹੀ ਆ ਫਿਰ ਆਪਾਂ
ਚਾਹ ਚਾਹ ਉੱਤੇ ਡੋਲਣੀ ਦੀ
ਮੇਰੀ ਨਾ ਡੋਲਦੀ ਆਪ ਦਾ ਸਾਲਾ ਗਰਜੀ। ਤੈਨੂੰ ਪਤਾ ਨਾ ਅਸੀਂ ਟੀ ਲਵਰ ਅਸੀਂ ਟੀ ਟੀ ਟੀ
ਛੱਡ ਰਹੇ।
ਚੱਲ ਆਈਓ ਕੋਈ ਯਾਰ
ਛਾਲ ਮਾਰ ਉੱਤੇ, ਛਾਲ ਮਾਰ। ਹੈਂ, ਇਹ ਚ ਪਤੰਗ ਕਿੱਥੇ ਆ? ਅੱਛਾ, ਉਹ ਚੜ ਰਿਹਾ। ਚਲੋ ਆਉਂਦਾ, ਦੋ ਮਿੰਟ ਰੁਕ ਜਾ ਯਾਰ, ਛੱਡ ਨਾ ਦੀ। ਆ ਮੁੰਡਾ ਸਾਊ ਆ। ਵਿਵੇਕ ਹੈ ਤੇਰਾ ਵਿਵੇਕ? ਅੱਛਾ, ਚੱਲ ਆ ਛੇਤੀ, ਖੜਾ ਹੋ।
ਸਾਨੂੰ ਸਾਡਾ ਪਤੰਗ ਵਾਪਸ ਮਿਲ ਚੁੱਕਿਆ ਜੀ।
ਗੱਡੀ ਬੰਨੀ ਨੇ ਉਹ ਗੱਠ ਗਜ ਬੰਨੀਆਂ ਨੇ,
ਵਰਤਾ ਓਏ ਬੱਚਾ ਲੱਗ ਜਾਣਾ ਨੇ
ਆ ਗੱਠ ਗਜ ਬੰਨੀਆਂ ਨੇ, ਗੱਠ ਗਜ ਬੰਨੀਆਂ ਨੇ। ਲੈ ਕਰੀ ਲੋਟ ਆ, ਕਰੀ ਗੱਠ ਜੋੜਤੀ ਲੋਟ
ਬਾਈ। ਮੁੰਡੇ ਨੇ ਫੇਰ ਇੱਕ ਵਾਰੀ ਪਤੰਗ ਲੁੱਟ ਕੇ ਦਿੱਤਾ।
ਆ। ਆਪਾਂ ਨੇ ਆਪਣੇ ਬੰਦੇ ਥੱਲੇ ਭੇਜੇ ਹੋਏ ਨੇ ਇਹ, ਆਪਣਾ ਪਤੰਗ ਗਿਰਦੀ ਸਾਰੇ ਚੱਕ ਲੈਂਦੇ ਨੇ। ਆ ਬੰਦੀ ਇੱਕ ਯਾਰ ਹੋਰ। ਆ ਦੇਖੋ, ਆ ਆ ਰਿਹਾ ਆਪਣਾ ਛੋਟਾ ਜਿਹਾ ਜਵਾਕ ਇੱਕ
ਉਹ ਹੋਰ ਦੀ ਆ
ਹੈ। ਉਹ ਬਾਬੇ ਪਤੰਗੇ ਬਾਬੜਾ ਕੀ ਫਿਰਦਾ ਹੈ।
ਦਾ ਦੇ ਛੋਟੀ ਜਿਹੀ ਗੁੱਡੀ ਆ, ਪਤਾ ਨੀ ਗੁੱਡਾ
ਕੋਈ ਨਾ ਤੇਰੇ ਕੋਲੇ ਆਉਣਾ ਮੁੜ ਕੇ। ਆਹ ਦੇ ਡੋਰ, ਆ ਦੇ,
ਕਿੰਨਾ ਘੈਂਟ ਲੱਗਦਾ ਨਾ। ਅੱਖਾਂ ਚੱਕੀ ਉੱਤੇ ਨੂੰ।
ਆ ਦੇਖਦੀ ਡੋਰ, ਅਰੇ ਕੰਦਰ। ਹਾਂ ਬੰਦ ਦੇ, ਦਿਖਾਈਏ ਤੈਨੂੰ ਚੜਾ ਕੇ ਫਿਰ।
ਦੇਖੋ ਮੁੰਡੇ ਆਪਣੀ ਲੁੱਟ ਲੁੱਟ ਸਾਨੂੰ ਦੇ ਰਹੇ ਨੇ ਪਤੰਗ।
ਕਹਿੰਦਾ ਪੇਚੇ ਲਾਓ ਸਾਡੇ ਨਾਲ। ਦੇਖ ਲੈ ਤੂੰ, ਚੈਲੰਜ ਕਰ ਰਹੇ ਨੇ ਖੁੱਲਾ।
ਦੇਖ ਲਓ ਵਿਚਾਰੇ ਯੂਪੀ ਦੇ ਭਰਾ ਆਪਣੇ, ਜੇ ਹੁੰਦੇ ਆਪਣੇ ਆਪਣੇ ਪਿੰਡ ਵਾਲੇ ਮੁੰਡੇ ਲੈ ਚੱਕ ਕੇ ਭੱਜ ਜਾਂਦੇ ਨੇ ਤੋੜ ਕੇ।
ਲਿਆ ਮੇਰੀ ਉਹ ਲੈ ਕੇ ਆ, ਮੇਰੀ ਉਹ ਮੇਰੀ ਚੈੱਕ ਬੁੱਕ ਲੈ ਕੇ ਆਇਆ ਹੁਣ ਦਈਏ ਦਸ ਦਸ ਰੁਪਏ ਕੱਟ ਕੇ। ਵਧੀਆ ਬੰਦੀ ਐ ਨਾ।
ਹੈਂ, ਜਿੱਦਾਂ ਮਰਜ਼ੀ ਬੰਦੇ ਯਾਰ, ਹਲਕਾ ਜਿਹਾ ਬੰਦੇ।
ਜਿੱਦਾਂ ਮਰਜੀ ਬਾਏ, ਬਸ ਪਤੰਗ ਉੱਡਣਾ ਚਾਹੀਦਾ, ਬਸ ਲੁੱਟ ਕੇ ਦੇਈ ਫੇਰ ਮੈਨੂੰ।
ਆ ਪਾਣੀ ਧੋਣ ਵਿੱਚ ਗਾਨੀ ਗੋਲੀ ਚੱਲ।
ਫੜ ਫੜ। ਲੋ ਬਾਈ, ਨਵਾਂ ਪਤੰਗ ਖਿੱਚ ਲਿਆਂਦਾ ਆਪਾਂ ਨੇ। ਅੱਠ ਵਜੇ ਮੰਨਤੀ ਗਲਤੀ ਕਰਤੀ ਆਪਾਂ ਨੇ ਨਾ।
ਕਿਉਂ?
ਪਤਾ ਕੀ ਕਰਨਾ ਇਹਨਾਂ ਦਾ, ਪਹਿਲੇ ਇਹਨਾਂ ਨਾਲ ਕੰਟੈਕਟ ਕਰ ਲੈਣਾ ਸੀ ਸਵੇਰੇ ਵੀ ਜਿੰਨੇ ਆਉਣਗੇ ਆਪਾਂ ਅੱਧਾ ਤਾਂ ਕਰ ਲਾਂਗੇ ਹੈ ਅਗਲੀ ਵਾਰ।
ਹੂੰ ਆਹੋ, ਨਹੀਂ ਹੁਣ ਵੀ ਪੁੱਛ ਲੈਣਾ, ਆਪਣੇ ਅਗਲੇ ਬਸੰਤ ਵਾਸਤੇ ਰੱਖ ਲੈਣਾ ਇਹਨਾਂ ਨੂੰ।
ਹਾਂ,
ਕੋਈ ਨਹੀਂ, ਕੱਲ ਨੂੰ ਮੈਂ ਚੜਾਉਂਗਾ ਇਕੱਲੇ ਹੀ। ਕੱਲ ਨੂੰ ਚੜਾਵਾਂਗੇ ਚੜਾਵਾਂਗੇ ਚੜਾਵਾਂਗੇ।
ਦੋ ਮਿੰਟ ਖੜਿਆ, ਵਧਾਉਣਾ ਬਸ ਮੈਂ।
ਹੁਣ ਪੂਰੀ ਬਸੰਤ ਲੰਘੀ, ਹੁਣ ਤੈਨੂੰ ਪਤੰਗ ਯਾਦ ਆ ਗਏ। ਲੱਗੇ ਆ ਪਤੰਗ ਲਿਆ ਦੇ ਹੁਣ। ਕੁਛ ਨਹੀਂ ਲੈ ਕੇ ਆਉਣਾ ਤੈਨੂੰ ਅਸੀਂ, ਅਸੀਂ ਨਹੀਂ ਲੈ ਕੇ ਆਉਣਾ ਕੁਛ
ਨਹੀਂ ਫਿਰ ਰੋਡ ਤੇ ਆਉਣਾ
ਯਾਰ। ਕੀ ਇਹ ਤੂੰ ਡੋਰ ਡੋਰ ਇਕੱਠੀ ਕਰ ਲਾ ਆਪਣੀ।
ਉਹ ਆ ਵੱਢਣਾ ਯਾਰ, ਮੇਰੇ ਦੇਖ ਮੈਂ ਤਾਂ ਦੇਖਿਆ ਨੀ ਯਾਰ, ਇਹਦਾ ਮੂਹਰੇ ਆ ਰਹੀ ਡੱਬਾ।
ਕਿਹੜਾ? ਚੱਲ ਕੋਈ ਨਹੀਂ, ਉਹਨੂੰ ਫੇਰ ਕਹਦੇ ਮੁੰਡੇ ਨੂੰ ਕਿ ਤੂੰ ਹੀ ਹੀਰਾ, ਕਿ ਦੁਬਾਰਾ ਫੇਰ ਫੜਾ ਤੈਨੂੰ, ਫੜਾ ਦੇਣਾ। ਟੂਕਾ ਮਾਰੀ ਜਾਂਦੇ ਨੇ ਇੱਥੇ,
ਮੈਂ ਇੱਕ ਬੰਨੀ ਯਾਰ ਹੋਰ
ਥੱਪੜ ਵੀ ਛੱਡੂ ਅਗਲਾ ਤੇਰੇ ਹੁਣ। ਚਲੋ ਬਾਬਾ ਜੀ ਲੱਗ ਗਏ, ਹੁਣ ਚੱਲੀਏ, ਹੁਣ ਘਰਾਂ ਨੂੰ ਕਰੀਏ ਸਮਾਪਤੀ।
ਸਾਲਾਂ ਤੈਨੂੰ ਪਤਾ ਨੀ ਸ਼ਾਮ ਤੋਂ ਆਰਾਮ ਨਹੀਂ ਪਾਈ ਹੁੰਦੀ ਕਿ ਪੁੱਛੇ ਤੂੰ ਜਾਏ
ਹਾਂ, ਸ਼ਾਮ ਨੂੰ ਥੋੜ੍ਹਾ ਤੜਾਂ ਪਾਈ ਦੀ ਹੁੰਦੀ ਹੈ।
ਤੜਾ ਹੁਣ ਇਹਨੂੰ ਮੱਥਾ ਟੇਕ ਕੇ ਅੰਦਰ ਰੱਖ ਦੇ, ਬਾਬੇ ਕੋਲ ਰੱਖ ਦੇ। ਹੁਣ ਬਾਬਿਆਂ ਕੋਲ ਰੱਖ ਦੇ ਜਾ ਕੇ, ਫਿਰ ਤੇਰੇ ਸਵੇਰੇ ਸ਼ਕਤੀ ਆ ਜੂਗੀ ਇਹਦੇ ਵਿੱਚ, ਸਵੇਰੇ ਤੇਰਾ ਕੱਲੀ ਬਣਾ ਛੱਡੂ ਕੱਲੇ ਦਾ ਹੀ। ਦੇਖੀ ਚੱਲ ਭੱਜ ਜਾਂਦੀ, ਠੀਕ ਆ।
ਹਾਂ, ਹੋਰ ਨਾਲੇ ਤੂੰ ਚੜਨ ਲੱਗ ਜਿਵੇਂ ਇਹ ਪਤੰਗ।
ਹੁਣ ਤੂੰ ਰੱਖ ਦੇ ਇਹ, ਅਗਲੀ ਬਸੰਤ ਨੂੰ ਕੱਢੀ ਯਾਰ। ਹੁਣ ਤੇਰੇ ਲੱਕੀ ਜਿਹੜਾ ਇੱਕ ਪਤੰਗ ਐਂਡਰ ਇਹਨੂੰ ਲੱਕੀ ਹੁੰਦਾ ਉਹ।
ਇਹਨੂੰ ਪਤਾ ਕੀ ਕੀ ਕਹਿਣਾ? ਓਮ ਪਤੰਗ ਬਾਬਾ ਹੀ ਨਮਾ।
ਇਹਦੇ ਇਹਦੇ ਮੂਹਰੇ ਮੋਮਬੱਤੀ ਲੈ ਕੇ ਨਾ ਬਸ ਇਹਨੂੰ ਐ ਕਰਨਾ, ਇਹਦੇ ਗੱਭੇ 'ਚ ਐ ਗਲੀ ਕੱਢਣੀ ਕਿੱਧਰ ਕਿੱਧਰ, ਫਿਰ ਉਹਦੇ ਤੂੰ ਅੱਖਾਂ ਨਾਲ ਹੀ ਐ ਕਰਕੇ ਦੇਖਣਾ ਐ।
ਤੇ ਕਰਵਾ ਚੌਥ ਦਾ।
ਫਿਰ ਦੇਖੀ ਤੇਰਾ ਪਤਾ ਨਹੀਂ ਆ ਲੈ ਗੁੱਟੀ ਚੱਕ ਚੱਕ ਤੇਰੇ ਲਈ ਗਿਫਟ।
ਹਾਂਜੀ
ਪੁਰਾਣੀ ਯਾਦਾਂ ਤਾਜ਼ੀਆਂ ਕਰਨ ਲੱਗੇ ਹੋਏ ਆ। ਉਹਨੂੰ ਜਵਾਕ ਨੂੰ ਇਕੱਠੀ ਕਰਕੇ ਆਣੀ ਆ, ਉਹਨਾਂ ਨੂੰ ਮੈਂ ਚੜਾਉਣ ਲੱਗਾ।
ਹਾਂਜੀ, ਕਮੈਂਟ ਕਰਕੇ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਕਰ ਲਓ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਨੈਕਸਟ ਵੀਡੀਓ 'ਚ।
ਜੇ ਨਹੀਂ ਹੋਇਆ ਗਾਲਾਂ ਵੀ ਕੱਢ ਦਿਓ।
इसी के साथ आज की मजदूरी यहीं खत्म करते हैं। अगर तुम्हें वीडियो पसंद आई तो लाइक मारो यार, मुझे नहीं पता, मुझे दो मिलियन लाइक्स चाहिए, कैसे ना कैसे करके मुझे चाहिए। इतना झिला मैं कभी नहीं होऊंगा अपनी पूरी जिंदगी में जितना इसमें झिलाऊं, मुझे चाहिए ही चाहिए। तो लाइक मारो, और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए। अब मैं भी जा रहा हूं, मुझे पैसों के पीछे भागना है। बाय।